ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਗੁੱਡ ਮਾਰਨਿੰਗ। ਉਮੀਦ ਕਰਦਾ ਸਾਰੇ ਠੀਕ ਹੋਣਗੇ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਸੋ ਜਿਵੇਂ ਕਿ ਪਤਾ ਹੈ ਕਿ ਸਾਡੇ ਘਰੇ ਪਿਛਲੇ ਦੋ ਦਿਨਾਂ ਤੋਂ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਇਆ ਸੀ। ਸੋ ਅੱਜ ਉਸ ਦੀ ਸਮਾਪਤੀ ਹੋਣੀ ਹੈ। ਅੱਜ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਜਾਣਗੇ। ਸੋ ਅੱਜ ਬਹੁਤ ਇੰਜੋਇਮੈਂਟ ਹੋਏਗੀ, ਬਹੁਤ ਸਾਰਾ ਫਨ ਹੋਏਗਾ। ਲੋਹੜੀ ਸੈਲੀਬ੍ਰੇਸ਼ਨ ਕਰਨੀ ਹੈ, ਕੁਦਰਤ ਦੀ ਦਸਤਾਰਬੰਦੀ। ਸੋ ਅੱਜ ਬਹੁਤ ਸਾਰੇ ਰਿਸ਼ਤੇਦਾਰਾਂ ਨੇ ਵੀ ਆਉਣਾ ਹੈ। ਸੋ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਬੜਾ ਹੀ ਸੋਹਣਾ ਹੋਣ ਵਾਲਾ ਹੈ, ਕਿਉਂਕਿ ਸਾਰਾ ਕੁਛ ਫਿਲਹਾਲ ਤਾਂ ਰੱਬ ਦੀ ਕਿਰਪਾ ਨਾਲ ਪ੍ਰੋਪਰ ਪਲੈਨਿੰਗ ਦੇ ਨਾਲ ਚੱਲਦਾ ਹੈ। ਸੋ I think ਅਸੀਂ ਚਾਰ ਕੁ ਵਜੇ ਉੱਠ ਖੜ੍ਹੇ ਸੀਗੇ। ਸੋ ਉੱਠਣ ਤੋਂ ਬਾਅਦ ਬਹੁਤ ਸਾਰੇ ਕੰਮ ਸਮੇਟੇ, ਕਿਉਂਕਿ ਅੱਜ ਦੇ ਕੰਮ ਵੀ ਬਹੁਤ ਜ਼ਿਆਦਾ ਨੇ। ਸੋ ਮੈਂ ਅਤੇ ਮਨ ਸਾਨੂੰ ਹੀ ਜਲਦੀ ਉੱਠਣਾ ਪਿਆ। ਸੋ ਉੱਠ ਕੇ ਸਾਰੇ ਕੰਮ ਦੇਖੇ, ਚਾਹ ਬਣਾਉਣ ਦੇਖੇ, ਚਾਹ ਵਾਲਾ ਪਤੀਲਾ ਰੈਡੀ ਹੈ। ਆਹ ਚੱਕੋ ਚਾਹ ਪੂਰੀ ਐਂ ਲੌਂਗ ਲਾਚੀਆਂ ਪਾ ਕੇ ਪੂਰੀ ਗਾਹ ਪਾਇਆ ਹੋਇਆ ਵਾ। ਇੱਧਰੋਂ ਦੀ ਹਾਲੇ ਜਵਾਕ ਸੁੱਤੇ ਪਏ ਨੇ। ਆ ਬੀਬੀ ਉੱਠ ਕੇ ਨਹਾ ਲਏ ਸੀਗੇ, ਬੀਬੀ ਚਾਹ ਪੀਂਦੇ ਪਏ ਆ। ਬੀਬੀ ਬਜ਼ੁਰਗ ਕਹਿੰਦੇ ਘਰ ਦੇ ਤਾਲੇ ਹੁੰਦੇ ਨੇ ਅਤੇ ਘਰ ਦੇ ਚੌਂਕੀਦਾਰ ਵੀ ਵਧੀਆ ਕਰਦੇ ਨੇ। ਆਹ ਲਓ ਮਨ ਸਤਿ ਸ਼੍ਰੀ ਅਕਾਲ ਕਰ ਗਈ ਸਾਰਿਆਂ ਨੂੰ। ਹਾਂ, ਇੱਧਰ ਬੀਬੀ ਸੁੱਤੇ ਪਏ ਨੇ, ਮੰਮੀ ਹੁਣੀ ਉੱਠ ਕੇ ਆ ਗਏ ਨੇ, ਮੰਮੀ ਹੁਣੀ ਵੀ ਚਾਹ ਪੀ ਜਾਂਦੇ ਆ। ਸੁਖਰਾਜ ਸਿੰਘ ਵੀ ਮੈਨੂੰ ਲੱਗਦਾ ਸੁੱਤਾ ਪਿਆ ਹਾਲੇ। ਆਹ ਦੇਖੋ ਐਨ ਨਜ਼ਾਰੇ ਨਾਲ, ਬਿਨਾਂ ਚਿੰਤਾ ਵਾਲੀ, ਕੋਈ ਚਿੰਤਾ ਨਹੀਂ, ਲਾਈਫ ਨਜ਼ਾਰੇਦਾਰ। ਜਦੋਂ ਭੁੱਖ ਲੱਗੇ ਐਂ ਚੀਕਾਂ ਚੱਕ ਦੋ, ਫੇਰ ਸੌਂ ਜਾਓ। ਸੋ ਇਹ ਕੱਪੜੇ ਕੁਦਰਤ ਉਹਨਾਂ ਦੇ, ਸੁਖਰਾਜ ਦੇ। ਸੋ ਆਪਾਂ ਕੰਮ ਕਰਨੇ ਨੇ। ਸੋ ਹੁਣ ਪਹਿਲਾਂ ਨਹਾ ਧੋ ਕੇ ਰੈਡੀ ਹੋ ਜਾਈਏ ਫਟਾਫਟ, ਕਿਉਂਕਿ ਉਸ ਤੋਂ ਬਾਅਦ ਹਲਵਾਈਆਂ ਨੇ ਵੀ ਆ ਜਾਣਾ, ਫਿਰ ਟੈਂਟ ਵਾਲਿਆਂ ਨੇ ਵੀ ਆ ਜਾਣਾ। ਸੋ ਰਿਸ਼ਤੇਦਾਰਾਂ ਦੇ ਵੀ ਫੋਨ ਆ ਗਏ ਨੇ ਕਿ ਅੱਧੇ ਤਾਂ ਰਿਸ਼ਤੇਦਾਰ ਤੁਰੇ ਹੋਏ ਨੇ, ਸੋ ਉਹਨਾਂ ਦਾ ਵੀ ਖਿਆਲ ਰੱਖਣਾ ਪੈਣਾ ਵਾ। ਸੋ ਮੇਰੀ ਜ਼ਿੰਮੇਵਾਰੀ ਹੈ ਕਿ ਮੈਂ ਪਹਿਲਾਂ ਫਟਾਫਟ ਤਿਆਰ ਹੋ ਕੇ ਫਿਰ ਸਾਰੇ ਕੰਮ ਆਪਾਂ ਆਰਾਮ ਨਾਲ ਕਰ ਸਕਦੇ ਹਾਂ। ਮੰਮੀ ਉੱਠ ਕੇ ਸਫਾਈ ਲੱਗੇ ਹੋਏ ਨੇ। ਮੰਨਾ ਕੀ ਕਰੀ ਜਾਂਦਾ?
ਸਮਾਨ ਸੈੱਟ ਕਰਨਾ।
ਮਨ ਸਮਾਨ ਸੈੱਟ ਕਰਦੇ ਆ। ਸਰਦਾਰ ਸਾਹਿਬ ਨਹਾਈ ਜਾਂਦੇ ਆ। ਉਹ ਪਿਆ ਸਮਾਨ। ਸੋ ਹੁਣ ਆਪਾਂ ਫਟਾਫਟ ਤਿਆਰ ਹੋ ਕੇ ਫਿਰ ਮਿਲਦੇ ਹਾਂ ਅਗਲੇ ਬਲੌਗ ਦੇ ਪਾਰਟ ਦੇ ਵਿੱਚ। ਆਹ ਛਿਪਕਲੀ ਸਾਹਿਬ ਦੇ ਨਾਲ ਪਈ ਸੀ, ਪਤਾ ਨਹੀਂ ਤਾਂ ਵਿਚਾਰੀ ਥੱਲੇ ਆ ਕੇ ਮਰ ਗਈ, ਕੀ ਹੋ ਗਿਆ ਇਹਨੂੰ। ਆ ਬੀਬੀ ਸਾਡੀ ਮੂੰਹ 'ਚ ਪਾਊਗੀ ਇਹਨੂੰ, ਜਿੰਦੀ ਕਰੋ।
ਹਾਂ ਬੇਟੀ, ਮੈਂ ਇੱਥੇ ਬਾਹਰ ਹਾਂ ਪਾਰਕ 'ਤੇ।
मुझे घर जाना है।
ਹਾਂਜੀ।
ਮੰਮੀ
ਯਾਰ ਲੈ ਜਾਓ ਸਾਨੂੰ ਖਿੱਚੂਗੀ।
ਉਹ ਨਹੀਂ ਕਹਿੰਦੀ ਮੰਮੀ।
ਲੱਗਦਾ ਨਹੀਂ।
ਨਹੀਂ, ਮੈਂ ਵੀਡੀਓ ਦਿਖਾ ਦੂੰਗੀ ਤੁਸੀਂ।
ਨਹੀਂ ਮੰਮੀ, ਮੰਮੀ
ਅੱਛਾ ਅੱਛਾ, ਹੁਣ ਕਿੱਥੇ
ਮੰਮੀ
ਆ ਕੁੰਡਾ ਖੋਲ ਦੇ ਤੂੰ।
ਫਿਰ ਕੰਮ 'ਤੇ?
ਯਾਰ, ਤੁਸੀਂ ਅੰਦਰ ਵੜ ਜਾਣੀ ਤੁਹਾਨੂੰ ਮੈਂ
ਓਏ ਮਰੀ ਹੋਈ ਆ।
ਮੈਂ ਦਸ ਮਿੰਟ ਤੱਕ ਜਾਣਾ, ਫਿਰ ਭਾਵੇਂ ਕਰ ਲਈ।
ਉਹ ਥੋੜੀ ਇਹ।
ਮਾਰਤੀ ਤੁਸੀਂ ਲੋਕਾਂ ਨੇ।
ਉਹ ਮੈਂ ਹੁਣ ਮੈਂ ਮਾਰੀ ਆ?
ਕੀ ਹੋ ਗਿਆ? ਅੱਛਾ, ਫਿਰ ਮੈਂ ਚੱਲ ਮੈਂ ਦਸ ਕੁ ਮਿੰਟ ਤੱਕ ਜਾਂਦਾ, ਫਿਰ ਫੋਨ ਕਰਾਂਗਾ।
ਇਹ ਸਾਡੇ ਨਾਲ ਪਈ ਸੀ ਦੋਨਾਂ ਦੇ, ਉਹ ਕੁਦਰਤ ਦੇ ਨਾਲ ਪਈ ਸੀ। ਆਹ ਦੇਖੀ, ਉਹ ਕੁਦਰਤ ਦੇ ਜਮਾਂ ਨਾਲ ਪਈ। ਆਹ ਕੱਪੜੇ ਆਏ ਆ ਨਵੇਂ ਸਾਹਿਬ ਵੱਲੋਂ।
ਇਹ ਨਹੀਂ ਆਈ ਤੁਹਾਡੇ। ਨਾਲੇ ਸਾਹਿਬ
ਐਨ ਆ ਆ ਨਾਨਕਿਆਂ ਵੱਲੋਂ ਮੈਨੂੰ ਪੰਜਾਬੀ ਸੂਟ ਆਇਆ।
जनता माफ नहीं करेगी।
ਇਹ ਮੈਂ ਪਾਉਣਾ, ਇਹ ਮੈਂ ਪਾਉਣਾ ਅੱਜ ਅਲੱਗ।
ਇਹਦਾ
ਇਹ ਅਲੱਗ ਲੱਗਦਾ ਤਾਂ ਹੈ ਨਹੀਂ, ਐਡਾ ਬੂਰ ਆਇਆ ਹੋਇਆ ਤੇ।
ਤੁਹਾਡਾ ਹੀ ਹੈ ਇਹ। ਪਤਾ ਨਹੀਂ ਕਿਹੜੀ ਸਦੀ ਤੋਂ ਲੈ ਕੇ ਰੱਖਿਆ ਹੋਇਆ।
ਤੂੰ ਤੁਸੀਂ ਆਪ ਹੀ ਕਿ ਇੱਥੋਂ ਦੀ ਵੀਡੀਓ ਲੈਣੀ।
ਮੈਂ ਤੁਹਾਨੂੰ ਇੱਥੋਂ ਕਿਹਾ ਸੀ। ਹਾਂ, ਆਹ ਸੂਟ ਆ ਥੱਲੇ ਵਾਲਾ ਸਾਹਿਬ ਦਾ ਅਲੱਗ।
ਅੱਛਾ, ਆਹ ਆਉਣ ਲੱਗ ਜੀ, ਆਹ ਨਵਾਂ ਆਇਆ ਵਾ ਆਪਣਾ ਜੀ।
ਹਾਂ ਹਾਂ, ਫਿਰ ਉਹ ਤੋਂ ਬਾਅਦ ਆਹ ਪਾਣਾ, ਫਿਰ ਉਹ ਤੋਂ ਬਾਅਦ ਕੋਟ ਪੈਂਟ ਪਾਣਾ, ਨਵਾਂ ਸਾਬਣ, ਸ਼ੈਂਪੂ, ਲੋਸ਼ਨ, ਪਰਫਿਊਮ, ਸਿਰਮ, ਕੰਘਾ, ਜੁੱਤੀ।
ਆਹ ਕੋਟ ਪੈਂਟ ਪਾਉਣਾ। ਇਹ ਸਾਰਾ ਕੁਛ ਆਉਣ ਲੱਗ ਆ ਗਿਆ ਨਾ। ਜੁੱਤੀ ਜੁੱਤੀਆਂ ਉਹ ਪਈਆਂ ਨੇ।
ਜੁੱਤੀ ਤਾਂ ਉਹ ਪਈ ਉੱਪਰ ਦੇਖੋ।
ਵਾਹ ਦੀਦੀ, ਦੀਦੀ, ਵਾਹ ਦੀਦੀ, ਦੀਦੀ, ਦੀਦੀ।
नहीं नहीं, मतलब what is this? बिल्कुल चूतिए लोग हो आप लोग।
ਇਹ ਸੁਖਰਾਜ ਦੇ ਸਾਰੇ ਕੱਪੜੇ।
ਸੁਖਰਾਜ ਦੇ ਕੱਪੜੇ ਇਹ ਵੀ ਆਉਣ ਲੱਗਾ। ਆਹ ਡੈਪਰ ਵੀ ਆਉਣ ਲੱਗਾ ਜੀ। ਦੇਖੋ, ਇਹ 'ਚ ਕੋਈ ਪੋਟੀ ਪੋਟੀ ਲੱਗਦੀ ਤਾਂ ਹੈ ਨਹੀਂ, ਕਿਸੇ ਦਾ ਤਾਰਿਆ ਤਾਂ ਹੈ ਨਹੀਂ। ਇਹ ਵੀ ਆਉਣ ਲੱਗ ਗਿਆ ਜੀ।
ਇਹ ਸੁਖਰਾਜ ਦਾ ਜ਼ਰੂਰੀ ਹੈ, ਇਹਦਾ ਸਭ ਤੋਂ ਜ਼ਰੂਰੀ ਕੰਮ ਆ।
ਇਹ ਜ਼ਰੂਰੀ। ਹੂੰ ਹੂੰ ਆਹ ਮੇਰਾ ਦੇਖੋ ਜੀ, ਆਉਣ ਲੱਗ ਰਹੀ ਹੈ, ਲੱਗਿਆ ਹੋਇਆ ਲੱਗਦਾ ਮੈਨੂੰ, ਆਉਣ ਲੱਗਦਾ। ਲੈ ਚੱਲੇ ਬਈ ਨੁਹਾਈ ਨੁਹਾਈ ਕਰਨ। ਮੁੰਡੇ ਦੀ ਹੈਗੀ ਅੱਜ ਦਸਤਾਰ ਬੰਦੀ ਮੇਰੇ ਪੁੱਤ ਦੀ। ਮਾਮਾ ਮਾਮੀ ਨਹਾਉਣਗੇ ਬਈ। ਮਾਮੇ, ਉਹ ਮਾਮੇ, ਜਲਦੀ ਆ ਜਾ। ਡੈਡੀ ਆ ਗਏ ਦੁੱਧ ਲੈ ਕੇ। ਹਗੜੀ ਅੰਮਾ। ਓ ਮਾਮੇ ਆ ਜਾ।
ਮਜ਼ਾ ਆ ਰਿਹਾ।
ਮਾਮਾ ਮਾਮੀ ਦੇ ਹੱਥੋਂ ਨਹਾਉਂਦੇ ਆ, ਭਾਣਜਿਆ ਪਤੰਗ ਉਡਾਈਂ ਨਾਲੇ ਲੋਹੜੀ ਦੇ।
हाय हाय, इतना सुकून।
ਮੈਂ ਕਿਹਾ ਪਹਿਲੀ ਦਸਤਾਰ ਬੰਦੀ ਆ ਪੇਕਿਆਂ 'ਚ ਵੀ, ਸਹੁਰਿਆਂ 'ਚ ਵੀ। ਸਾਹਿਬ ਬਹੁਤ ਕਰਮਾਂ ਵਾਲਾ, ਭਾਗਾਂ ਵਾਲਾ ਜਿਹਨੂੰ ਆਹ ਮੌਕਾ ਮਿਲਿਆ।
ਹੂੰ
ਪਤਾ ਤੁਹਾਨੂੰ?
ਮੈਡਮ, ਤੁਸੀਂ ਇੰਟਰਵਿਊ ਇੱਧਰ ਨੂੰ ਹੋ ਕੇ ਦੇ ਦਿਓ, ਉਹਦੇ ਪਿੱਛੇ ਟੱਟੀ ਆਉਂਦੀ ਆ।
ਇੰਟਰਵਿਊ ਨਹੀਂ ਦੇ ਰਹੀ ਹੈਗੀ, ਮੈਂ ਤੁਹਾਨੂੰ ਦੱਸ ਰਹੀ ਹਾਂ। ਮੈਂ ਬਹੁਤ ਸਰਚ ਕੀਤੀ ਸੀਗੀ, YouTube blog ਵਗੈਰਾ ਵੀ ਬਹੁਤ ਦੇਖੇ, ਬਹੁਤ ਜਾਣੇ ਕਰਦੇ ਵੀ ਪਏ ਆ ਦਸਤਾਰਬੰਦੀ, ਪਰ ਪ੍ਰੋਪਰ ਨਹੀਂ ਸੀ ਪਤਾ ਲੱਗ ਰਿਹਾ ਕੀ ਕੀ ਰਸਮਾਂ ਹੁੰਦੀਆਂ ਨੇ, ਕੀ ਰਿਵਾਜ ਹੁੰਦੇ ਆ, ਹਨਾ, ਕੀ ਕੀ ਕਰਨਾ ਹੁੰਦਾ ਵਾ।
ਹਾਂ। ਹੂੰ
ਫਿਰ ਮੈਂ ਬਾਬਾ ਜੀ ਨੂੰ ਵੀ ਪੁੱਛਿਆ, ਬਾਬਾ ਜੀ ਕਹਿੰਦੇ ਉਹ ਵੀ ਉਹੀ ਆ ਵੀ ਪਹਿਲਾਂ ਸੁੱਚੇ ਵਸ ਬਸਤਰ ਪਾਉਂਦੇ ਆ, ਹਨਾ।
ਹੂੰ
ਜਿਹੜੀ ਪੱਗ ਸੀਗੀ ਉਹ ਨਾਨਕਿਆਂ ਵੱਲੋਂ ਆਪਾਂ ਨੂੰ ਪਹਿਲਾਂ ਹੀ ਆ ਗਈ ਸੀ ਅਖੰਡ ਪਾਠ ਸਾਹਿਬ ਜਿਸ ਦਿਨ ਆਰੰਭ ਕਰਾਉਣਾ ਸੀਗਾ, ਉਹ ਮਹਾਰਾਜ ਦੀ ਹਜ਼ੂਰੀ ਵਿੱਚ ਆਪਾਂ ਉਸੇ ਦਿਨ ਰੱਖਤੀ ਸੀਗੀ।
ਹੂੰ ਠੀਕ ਹੈ।
ਤੇ ਫਿਰ ਉਹ ਪੱਗ ਮਹਾਰਾਜ ਦੀ ਹਜ਼ੂਰੀ ਵਿੱਚ ਤੇ ਹੁਣ ਅਖੰਡ ਪਾਠ ਸਾਹਿਬ ਸੰਪੂਰਨ ਹੋਣ ਤੋਂ ਬਾਅਦ ਫਿਰ ਆਗਿਆ ਦੀ ਅਰਦਾਸ ਤੋਂ ਬਾਅਦ ਫਿਰ ਦਸਤਾਰਬੰਦੀ ਦੀ ਰਸਮ ਹੋਊਗੀ, ਹੈ ਨਾ।
ਹੂੰ
ਇਹ ਦਸਤਾਰ ਮਾਮਾ ਜੀ ਲੈ ਕੇ ਆਏ ਸੀਗੇ ਸਾਹਿਬ ਦੇ, ਤੇ ਹੁਣ ਮਾਮਾ ਜੀ ਤੇ ਮਾਮੀ ਜੀ ਉਹਨੂੰ ਨਹਾਈ ਧੋਈ ਕਰਾ ਰਹੇ ਨੇ।
ਓਕੇ। ਹੂੰ
ਸਾਹਿਬ ਦੇ ਸਿਰ ਤੋਂ ਲੈ ਕੇ ਪੈਰਾਂ ਤੱਕ ਸਾਰੇ ਕੱਪੜੇ, ਜੁੱਤੀ, ਸਾਰਾ ਕੁਛ, ਹੈ ਨਾ।
ਇਹ ਸੁੱਚੇ ਹੁੰਦੇ ਆ ਸਾਰੇ?
ਸੁੱਚੇ ਕੱਪੜੇ ਪਵਾਏ ਅੱਜ ਉਹਦੇ ਸਾਰੇ।
ਓਕੇ ਓਕੇ।
ਹਾਂ, ਕਿਉਂਕਿ ਉਹਨੇ ਅੱਜ ਤੋਂ ਇੱਕ ਆਪਣੇ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨੀ ਆ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਮੇਰਾ ਪੁੱਤਰ ਸਿੱਖੀ ਸਰੂਪ 'ਚ ਹਮੇਸ਼ਾ
ਹੂੰ ਹੂੰ ਬਣਿਆ ਰਵੇ।
ਬਣਿਆ ਰਹੇ।
Very good. Waheguru ji.
ਮਾਮਾ ਮਾਮੀ ਨੇ ਮੂੰਹ ਮਿੱਠਾ ਕਰਾਇਆ ਕੁਦਰਤ ਦਾ ਤੇ ਹੁਣ ਸ਼ਗਨ ਦਿੱਤਾ ਕੁਦਰਤ ਸਿੰਘ ਨੂੰ।
ਪਾ ਲਓ, ਪਾ ਲਓ, ਲੈ ਲਓ। ਚਲੋ ਚਲੋ ਚਲੋ
ਆਜੋ ਆਜੋ ਆਜੋ, ਫ- ਠੰਡ ਲੱਗ ਜੂ, ਠੰਡ ਲੱਗ ਜੂ।
ਵਾਹ ਵਾਹ ਵਾਹ, ਚਲੋ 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 ਚਲੋ, ਵਾਹ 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 ਵਾਹ।
ਓਏ ਏ ਤੂੰ ਹੱਥੋਂ
ਹਾਂਜੀ, ਤੂੰ
ਟੱਟੀ।
ਮੈਂ ਜੁੱਤੀਆਂ
ਕੱਲਾ ਇਹਦੀ ਆ ਲੋਈ ਲੈਣ ਦੇ, ਇੱਥੋਂ ਸਾਹਮਣੇ ਹਵਾ ਹੈ।
ਨਹੀਂ, ਬੰਦ ਕਰਿਆ ਹੋਇਆ ਦਰਵਾਜ਼ਾ ਤਾਂ।
ਸਰਦਾਰ ਕੁਲਤਾਜ ਇਹ ਬੇਟਾ।
ਆਹ ਬੰਦਿਆਂ ਨੇ ਸੇਵਾ ਨਿਭਾਈ ਆ ਤੇ ਹੁਣ ਕੰਮ ਇਹਨਾਂ ਦੇ ਸੇਵਾ ਕਰਾਉਣ ਵਾਲੇ ਆ।
ਰਾਤ ਵੀਰੇ ਗੁਹਾਟੀ ਤੋਂ ਆਇਆ
ਜਿਸ ਹਿਸਾਬ ਨਾਲ ਇਹ ਉੱਠਦੇ ਨਹੀਂ ਪਏ ਹੈਗੇ।
ਡਰਾਈਵਰ ਵੀਰ ਦੀ ਰਾਤ ਗੁਹਾਟੀ ਤੋਂ ਆਇਆ।
ਇਹਨਾਂ ਦੇ ਗੁਹਾਟੀ ਤੋਂ ਛਿਤਰੌੜ ਕਰਕੇ ਹੁਣ ਇੱਥੇ ਛਿਤਰੌੜ ਹੋਣਾ ਪੰਜਾਬ 'ਚ ਇਹਨਾਂ ਦੇ। ਇਹ ਉੱਠਣ ਦਾ ਨਾਂ ਨਹੀਂ ਲੈਂਦੇ।